Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਕਰਦਾ ਜਿੱਥੇ ਕਿਤੇ ਹੋਵੋਗੇ, ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਤੌਰ ਤੇ ਗੱਲਬਾਤ ਸਾਂਝੀ ਕਰਨ ਲੱਗੇ ਹਾਂ ਪੰਜ ਐਸੀਆਂ ਪੜ੍ਹਨਯੋਗ ਕਿਤਾਬਾਂ ਦੇ ਬਾਰੇ ਜੋ ਜਿਨ੍ਹਾਂ ਦਾ ਵਿਸ਼ਾ ਹੈ ਕਹਾਣੀਆਂ। ਇਸ ਤੋਂ ਪਹਿਲਾਂ ਵੀ ਪਾਰਟ ਵਨ ਜਿਹੜਾ ਆ ਉਹ ਸਾਂਝਾ ਕੀਤਾ ਜਾ ਚੁੱਕਿਆ ਹੈ, ਜਿਹਦੇ ਵਿੱਚ ਪੰਜ ਕਹਾਣੀਆਂ ਦੀਆਂ ਕਿਤਾਬਾਂ ਤੁਹਾਨੂੰ ਸੁਝਾਈਆਂ ਗਈਆਂ ਸੀ। ਅੱਜ ਪਾਰਟ ਟੂ ਦੇ ਵਿੱਚ ਅਗਲੀਆਂ ਹੋਰ ਪੰਜ ਨਵੀਆਂ ਕਹਾਣੀਆਂ ਦੀਆਂ ਕਿਤਾਬਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਦੋਸਤੋ, ਸਭ ਤੋਂ ਪਹਿਲਾਂ ਜਿਸ ਕਿਤਾਬ ਦੇ ਬਾਬਤ ਮੈਂ ਗੱਲ ਕਰਨ ਲੱਗਾ, ਕਿਉਂਕਿ ਕਹਾਣੀਆਂ ਦੀ ਕਿਤਾਬ ਦੀ ਗੱਲ ਹੋਣੀ ਹੈ ਤੇ ਮੈਂ ਕਿਹਾ ਪਹਿਲੀ ਕਿਤਾਬ ਉਹੀ ਚੁਣੀ ਜਾਵੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕਹਾਣੀਆਂ ਹੋਣ। ਕਿਤਾਬ ਦਾ ਨਾਂ ਹੈ ਬਾਤ ਤੇ ਅੱਗੇ ਲਿਖਿਆ ਹੈ ਬੱਤੀ ਪੰਜਾਬੀ ਕਹਾਣੀਆਂ। ਸਰਦਾਰ ਰਤਨ ਸਿੰਘ ਹੋਣਾਂ ਵੱਲੋਂ ਲਿਖੀ ਹੋਈ ਇਹ ਕਿਤਾਬ ਹੈ ਜੋ ਨਵਯੁੱਗ ਪ੍ਰਕਾਸ਼ਨ ਦੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਇਹ ਪਹਿਲੀ ਵਾਰੀ ਛਪੀ ਸੀ। ਰਤਨ ਸਿੰਘ ਨੇ ਇਹ ਕਿਤਾਬ ਆਪਣੀ ਛੋਟੀ ਦਾਦੀ ਸਰਦਾਰਨੀ ਸਾਧੂ ਦੇ ਨਾਂ ਸਮਰਪਣ ਕੀਤੀ ਹੈ, ਜਿੱਥੇ ਉਹ ਲਿਖਦਾ ਆ ਕਿ ਜਿਸ ਦੀਆਂ ਬਾਤਾਂ ਸੁਣ ਕੇ ਬਾਤਾਂ ਪਾਉਣ ਦੀ ਮੈਨੂੰ ਸੁੱਧ ਬੁੱਧ ਪ੍ਰਾਪਤ ਹੋਈ। ਕੁੱਲ ਬੱਤੀ ਕਹਾਣੀਆਂ ਦੇ ਵਿੱਚੋਂ ਵੀਹਵੀਂ ਤੇ ਬੱਤੀਵੀਂ ਕਹਾਣੀ ਇਸ ਢੰਗ ਨਾਲ ਲਿਖੀ ਹੋਈ ਹੈ ਕਿ ਉਹ ਕਾਵਿ ਰੂਪ ਦੇ ਵਿੱਚ ਹੈ, ਯਾਨੀ ਬੱਤੀ ਵਿੱਚੋਂ ਤੀਹ ਕਹਾਣੀਆਂ ਜਿਵੇਂ ਅਸੀਂ ਕਹਾਣੀਆਂ ਪੜ੍ਹਦੇ ਹਾਂ ਉਸ ਰੂਪ ਵਿੱਚ ਨੇ, ਪਰ ਦੋ ਕਹਾਣੀਆਂ ਐਸੀਆਂ ਵੀ ਨੇ ਜੋ ਕਿ ਕਾਵਿ ਰੂਪ ਦੇ ਵਿੱਚ ਹੈਗੇ ਨੇ। ਰਤਨ ਸਿੰਘ ਪਹਿਲਾਂ ਉਰਦੂ ਵਿੱਚ ਲਿਖਦੇ ਰਹੇ ਔਰ ਬਹੁਤ ਸਾਰਾ ਸਾਹਿਤ ਇਹਨਾਂ ਨੇ ਉਰਦੂ ਵਿੱਚ ਲਿਖਿਆ, ਪਰ ਜਦੋਂ ਪੰਜਾਬੀ ਪ੍ਰੇਮੀਆਂ ਨੇ, ਕਿਉਂਕਿ ਆਪ ਵੀ ਇਹ ਪੰਜਾਬੀ ਸੀ, ਬੇਨਤੀ ਕੀਤੀ ਜਾਂ ਅਪੀਲ ਕੀਤੀ ਵੀ ਤੁਹਾਨੂੰ ਪੰਜਾਬੀ ਸਾਹਿਤ ਵਾਸਤੇ ਵੀ ਲਿਖਣਾ ਚਾਹੀਦਾ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਵੱਲ ਮੋੜਾ ਪਾਇਆ। ਕਿਤਾਬ ਦੇ ਮੁੱਖ ਬੰਦ ਵਿੱਚ ਜਦੋਂ ਇਸ ਪੁਸਤਕ ਦੀ ਬਾਤ ਲਿਖਦੇ ਨੇ, ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਇਹ ਜਿਹੜਾ ਵਾ ਪੰਜਾਬੀ ਵੱਲ ਮੋੜਾ ਪਿਆ ਤਾਂ ਹੀ ਇਹ ਕਹਾਣੀਆਂ ਲਿਖੀਆਂ ਗਈਆਂ, ਔਰ ਮੈਨੂੰ ਸਵਾਦ ਆਇਆ ਆਪਣੀ ਮਾਂ ਬੋਲੀ ਵਿੱਚ ਕਿ ਆਪਣੀ ਮਾਂ ਬੋਲੀ ਵਿੱਚ ਲਿਖਣ ਦੇ ਕਿੰਨੇ ਫਾਇਦੇ ਤੇ ਕਿੰਨਾ ਸਕੂਨ ਤੇ ਕਿੰਨੇ ਵਧੀਆ ਢੰਗ ਨਾਲ ਆਪਣੀ ਗੱਲ ਕਰ ਸਕਦੇ ਹਾਂ। ਬੱਤੀ ਕਹਾਣੀਆਂ ਬਹੁਤ ਲੰਮੇਰੀਆਂ ਨਹੀਂ ਹੈ, ਛੋਟੀਆਂ ਜ਼ਰੂਰ ਨੇ, ਪਰ ਹਰ ਕਹਾਣੀ ਦੇ ਵਿੱਚ ਮਨੁੱਖੀ ਜ਼ਿੰਦਗੀ ਨਾਲ ਜੁੜਿਆ ਹੋਇਆ ਇੱਕ ਸੰਦੇਸ਼ ਸ਼ਾਮਲ ਹੈ ਜੋ ਮਨੁੱਖ ਨੂੰ ਸੋਚਣ ਦੇ ਵਾਸਤੇ ਮਜਬੂਰ ਕਰਦਾ ਹੈ। ਕੁੱਲ ਮਿਲਾ ਕੇ ਇਹ ਬੱਤੀ ਕਹਾਣੀਆਂ ਦੀ ਕਿਤਾਬ ਬਾਤ ਵਾਕਈ ਹੀ ਪੜ੍ਹਨ ਯੋਗ ਹੈ। ਦੂਸਰੇ ਨੰਬਰ ਤੇ ਦੋਸਤੋ ਮੈਂ ਗੱਲ ਕਰਨ ਲੱਗਿਆ ਗੁਰਦੇਵ ਸਿੰਘ ਰੁਪਾਣਾ ਦੁਆਰਾ ਲਿਖਤ ਬਹੁਤ ਹੀ ਪ੍ਰਸਿੱਧ ਪੁਸਤਕ ਡਿਫੈਂਸ ਲਾਈਨ। ਡਿਫੈਂਸ ਲਾਈਨ ਕਿਤਾਬ ਸਾਲ ਦੋ ਹਜ਼ਾਰ ਬਾਰਾਂ ਵਿੱਚ ਪਹਿਲੀ ਵਾਰੀ ਪ੍ਰਕਾਸ਼ਿਤ ਹੋਈ ਸੀ ਤੇ ਇਹਨੂੰ ਚੇਤਨਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਸੀ। ਸਰਦਾਰ ਗੁਰਦੇਵ ਸਿੰਘ ਰੁਪਾਣਾ ਪ੍ਰਸਿੱਧ ਸਾਹਿਤਕਾਰ ਹੋਏ ਨੇ। ਉਹਨਾਂ ਦੇ ਕਹਾਣੀ ਸੰਗ੍ਰਹਿ ਔਰ ਨਾਵਲ ਵੀ ਛਪੇ ਔਰ ਉਸ ਤੋਂ ਇਲਾਵਾ ਵੱਖ-ਵੱਖ ਪੰਜਾਬੀ ਦੀਆਂ ਅਖਬਾਰਾਂ ਵਿੱਚ ਉਹਨਾਂ ਦੀ ਰਚਨਾਵਾਂ ਅਕਸਰ ਹੀ ਛਪਦੀਆਂ ਰਹੀਆਂ। ਇਸ ਕਿਤਾਬ ਦੇ ਵਿੱਚ ਕੁੱਲ ਬਾਰਾਂ ਕਹਾਣੀਆਂ ਨੇ, ਛਿਆਨਵੇਂ ਪੰਨਿਆਂ ਦੀ ਇਹ ਕਿਤਾਬ ਹੈ ਔਰ ਇਸੇ ਕਿਤਾਬ ਦੇ ਵਿੱਚ ਇੱਕ ਦੇਸ਼ ਦੀ ਵੰਡ ਨਾਲ ਸੰਬੰਧਿਤ ਕਹਾਣੀ ਹੈ ਜਿਸ ਦਾ ਨਾਮ ਹੈ ਸ਼ੀਸ਼ਾ, ਔਰ ਇਹ ਕਹਾਣੀ ਉਹਨਾਂ ਦੀ ਸਭ ਤੋਂ ਜ਼ਿਆਦਾ ਮਕਬੂਲ ਕਹਾਣੀ ਹੈ।
ਹੋਰ ਗੱਲ ਕਰਦੇ ਹਾਂ ਕਿਤਾਬ ਦੇ ਬਾਰੇ ਤੇ ਹਰ ਕਹਾਣੀ ਦੀ ਪੇਸ਼ਕਾਰੀ, ਦ੍ਰਿਸ਼ ਚਿੱਤਰਣ, ਪਾਤਰ ਉਸਾਰੀ ਇਹ ਪਾਠਕਾਂ ਨੂੰ ਆਪਣੇ ਨਾਲ ਬੰਨ੍ਹੀ ਰੱਖਦੀ ਹੈ। ਮੈਂ ਜ਼ਿਕਰ ਕੀਤਾ ਵੀ ਛਿਆਨਵੇਂ ਪੰਨੇ ਔਰ ਬਾਰਾਂ ਕਹਾਣੀਆਂ, ਅੰਦਾਜ਼ਾ ਲਾ ਸਕਦੇ ਹਾਂ ਤੁਸੀਂ ਆਪ ਹੀ ਵੰਡ ਕਰ ਲਈਏ ਵੀ ਕਿੰਨੇ ਕੁ ਪੰਨਿਆਂ ਦੀ ਇੱਕ ਕਹਾਣੀ ਹੋ ਸਕਦੀ ਆ। ਪਰ ਕਹਾਣੀ ਛੋਟੀ ਹੋਣ ਦੇ ਬਾਵਜੂਦ ਪੜ੍ਹਨ ਤੋਂ ਬਾਅਦ ਇੱਦਾਂ ਮਹਿਸੂਸ ਹੁੰਦਾ ਜਿਵੇਂ ਬਹੁਤ ਵੱਡਾ ਬਿਰਤਾਂਤ ਪੜ੍ਹਿਆ ਹੋਵੇ। ਹਰ ਕਹਾਣੀ ਦਾ ਵਿਸ਼ਾ ਵਸਤੂ ਵੱਖਰਾ ਵੱਖਰਾ ਆ ਔਰ ਕਹਾਣੀ ਤੁਹਾਨੂੰ ਇੱਕ ਥੋੜ੍ਹਾ ਲੱਗਦਾ ਕੋਈ ਨਵਾਂਪਣ ਆ, ਕਹਾਣੀ ਵਿੱਚ ਇੱਕ ਨਵਾਂਪਣ ਮਹਿਸੂਸ ਹੁੰਦਾ ਹੈ ਜਦੋਂ ਅਸੀਂ ਇਹ ਕਿਤਾਬ ਪੜ੍ਹਦੇ ਹਾਂ। ਓਵਰਆਲ ਇਹ ਕਿਤਾਬ ਜਿਹੜੀ ਹੈ ਵਾਕਈ ਜੋ ਕਹਾਣੀਆਂ ਪੜ੍ਹਨ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਇਹ ਪੜ੍ਹਨ ਯੋਗ ਕਿਤਾਬ ਹੈਗੀ ਹੈ। ਦੋਸਤੋ, ਅੱਗੇ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਸਰਦਾਰ ਸੁਜਾਨ ਸਿੰਘ ਹੋਣਾ ਵੱਲੋਂ ਲਿਖੀ ਹੋਈ ਕਿਤਾਬ ਪੂਰਤੀ ਦੀ। ਇਹ ਕਿਤਾਬ ਸਾਲ ਦੋ ਹਜ਼ਾਰ ਦੇ ਵਿੱਚ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ ਔਰ ਇਹ ਕਿਤਾਬ ਲੇਖਕ ਦੀ ਮੌਤ ਤੋਂ ਕਰੀਬ ਸੱਤ ਕੁ ਸਾਲ ਬਾਅਦ ਪ੍ਰਕਾਸ਼ਿਤ ਹੋਈ ਹੈ। ਇਸ ਕਿਤਾਬ ਦੇ ਵਿੱਚ ਜੋ ਕਹਾਣੀਆਂ ਸ਼ਾਮਲ ਨੇ, ਕਰੀਬ ਛਿਆਨਵੇਂ ਕੁ ਪੰਨਿਆਂ ਦੀ ਇਹ ਕਿਤਾਬ ਹੈ ਔਰ ਇਹਦੇ ਵਿੱਚ ਤਕਰੀਬਨ ਬਾਰਾਂ ਕਹਾਣੀਆਂ ਸ਼ਾਮਲ ਨੇ, ਜਿਹਦੇ ਵਿੱਚੋਂ ਨੌ ਕਹਾਣੀਆਂ ਬਿਲਕੁਲ ਨਵੀਆਂ ਨੇ ਜੋ ਪਹਿਲਾਂ ਕਦੇ ਵੀ ਛਪੀਆਂ ਨਹੀਂ ਸੀ, ਕਿਉਂਕਿ ਸਰਦਾਰ ਸੁਜਾਨ ਸਿੰਘ ਹੋਣਾ ਦਾ ਜਿਹੜਾ ਆ ਸਮੁੱਚੀਆਂ ਕਹਾਣੀਆਂ ਦਾ ਜਿਹੜੀ ਕਿਤਾਬ ਹੈ ਸੰਗ੍ਰਹਿ, ਉਹ ਸਾਰੇ ਪੱਤੇ ਨਾਮ ਹੇਠ ਹੇਠ ਛਪ ਚੁੱਕਿਆ ਹੈ। ਇਹਦੇ ਵਿੱਚੋਂ ਕੇਵਲ ਤਿੰਨ ਕਹਾਣੀਆਂ ਨੇ ਜੋ ਸਾਰੇ ਪੱਤੇ ਕਿਤਾਬ ਵਿੱਚੋਂ ਲਈਆਂ ਗਈਆਂ ਨੇ, ਬਾਕੀ ਨੌ ਕਹਾਣੀਆਂ ਬਿਲਕੁਲ ਨਵੀਆਂ ਨੇ ਜੋ ਪਹਿਲਾਂ ਕਿਤੇ ਨਹੀਂ ਸੀ ਛਪੀਆਂ, ਜਿਹਦੇ ਬਾਰੇ ਵੇਰਵਾ ਕਿਤਾਬ ਦੇ ਮੁੱਖ ਬੰਦ ਦੇ ਵਿੱਚ ਸਰਦਾਰ ਗੁਰਬਚਨ ਸਿੰਘ ਭੁੱਲਰ ਵੱਲੋਂ ਲਿਖਿਆ ਗਿਆ ਹੈ ਉਸ ਵੇਲੇ ਸਨ ਉੱਨੀ ਸੌ ਨੜਿਨਵੇਂ ਦੇ ਵਿੱਚ। ਕਹਾਣੀ ਦੀ ਗੱਲ ਕਰਦਾ ਔਰ ਹਰ ਕਹਾਣੀ ਬਹੁਤ ਵਧੀਆ ਹੈ, ਖਾਸ ਤੌਰ ਤੇ ਪੰਜਾਬੀ ਅਤੇ ਸਿੱਖ ਸਮਾਜ ਦੇ ਆਲੇ ਦੁਆਲੇ ਵਾਪਰੀਆਂ ਹੋਈਆਂ ਘਟਨਾਵਾਂ ਤੇ ਆਧਾਰਿਤ ਕਹਾਣੀਆਂ ਨੇ ਜੋ ਸੱਚ ਦੇ ਬਹੁਤ ਨੇੜੇ ਆ। ਖਾਸ ਤੌਰ ਤੇ ਕਾਤਲ ਦੀ ਪਛਾਣ, ਸਿੱਖ ਨਸਲਕੁਸ਼ੀ, ਨਵੰਬਰ ਉੱਨੀ ਸੌ ਚੁਰਾਸੀ ਨਾਲ ਸੰਬੰਧਿਤ ਕਹਾਣੀ ਆ, ਗੁਰਮੁਖ ਸਿੰਘ ਭਰਾਵਾਂ ਦਾ ਕਤਲ ਔਰ ਦੋ ਕਹਾਣੀਆਂ ਦੀ ਇੱਕ ਕਹਾਣੀ ਇੱਕ ਵੱਖਰੀ ਕਿਸਮ ਦੀ ਪੇਸ਼ਕਾਰੀ ਕੀਤੀ ਹੈ, ਗੁਰਪੁਰਬ ਉਹ ਕੋਟ ਤੇ ਮੇਰੀ ਇੱਕ ਹੋਰ ਪਸੰਦੀਦਾ ਕਹਾਣੀ ਇਨਸਾਫ ਤੇ ਸਜ਼ਾ। ਇਹ ਸਾਰੀਆਂ ਕਹਾਣੀਆਂ ਹੀ ਬਾਕਮਾਲ ਨੇ, ਕਿਉਂਕਿ ਬਤੌਰ ਕਹਾਣੀਕਾਰ ਸੁਜਾਨ ਸਿੰਘ ਦਾ ਬਹੁਤ ਨਾਮ ਰਿਹਾ ਹੈ ਤੇ ਉਹਨਾਂ ਦੇ ਬਹੁਤ ਸਾਰੇ ਕਹਾਣੀ ਸੰਗ੍ਰਹਿ ਜਿਹੜੇ ਪ੍ਰਕਾਸ਼ਿਤ ਹੋਏ ਪ੍ਰਕਾਸ਼ਿਤ ਹੋਏ ਨੇ, ਜਿਹਦੇ ਵਿੱਚ ਦੁੱਖ ਸੁੱਖ ਤੇ ਦੁੱਖ ਸੁੱਖ ਤੋਂ ਪਿੱਛੋਂ ਇਹ ਤਾਂ ਬਹੁਤ ਮਕਬੂਲ ਵੀ ਰਹੇ ਆ। ਸੋ ਕੁੱਲ ਮਿਲਾ ਕੇ ਜਿਹੜੇ ਕਹਾਣੀਆਂ ਪੜ੍ਹਨ ਦੇ ਸ਼ੌਕੀਨ ਨੇ ਔਰ ਉਹ ਬੜੀਆਂ ਦਿਲਚਸਪ ਤੇ ਡੂੰਘੀਆਂ ਕਹਾਣੀਆਂ ਕਿ ਹੋਵੇ ਕਹਾਣੀ ਪਰ ਪੜ੍ਹਨ ਤੋਂ ਬਾਅਦ ਫੀਲਿੰਗ ਆਉਂਦੀ ਰਹੇ ਕਿ ਬਹੁਤ ਵੱਡਾ ਨਾਵਲ ਪੜ੍ਹ ਕੇ ਹਟੇ ਹਾਂ, ਤੇ ਉਹਦੇ ਵਾਸਤੇ ਇਹ ਉਹਨਾਂ ਪਾਠਕਾਂ ਵਾਸਤੇ ਇੱਕ ਕਿਤਾਬ ਜਿਹੜੀ ਹੈ ਵਾਕਈ ਇੱਕ ਤੋਹਫਾ ਹੋ ਸਕਦੀ ਹੈ। ਸੋ ਕਿਤਾਬ ਪੂਰਤੀ, ਲੇਖਕ ਸੁਜਾਨ ਸਿੰਘ। ਦੋਸਤੋ, ਅੱਗੇ ਚੌਥੇ ਨੰਬਰ ਤੇ ਜਿਸ ਕਿਤਾਬ ਦਾ ਜ਼ਿਕਰ ਕਰਨ ਲੱਗੇ ਹਾਂ, ਇਹ ਪ੍ਰਵਾਸੀ ਲੇਖਿਕਾ ਜਸਬੀਰ ਮਾਨ ਦੁਆਰਾ ਲਿਖੀ ਹੋਈ ਕਿਤਾਬ ਹੈ ਜਿਸ ਦਾ ਨਾਮ ਹੈ ਸਾਜਨ ਕੀ ਬੇਟੀਆਂ। ਸਾਜਨ ਕੀ ਬੇਟੀਆਂ ਬਤੌਰ ਕਹਾਣੀਕਾਰ ਦੇ ਤੌਰ ਤੇ ਜਸਮੀਰ ਮਾਨ ਦੀ ਜਿਹੜੀ ਹੈ ਉਹ ਪਲੇਠੀ ਕਿਤਾਬ ਹੈ। ਇਸ ਤੋਂ ਪਹਿਲਾਂ ਭਾਵੇਂ ਕਿ ਕਾਵਿ ਸੰਗ੍ਰਹਿ ਵੀ ਉਹਨਾਂ ਦਾ ਛਪ ਚੁੱਕਾ ਹੈ। ਇਹ ਕਿਤਾਬ ਪਹਿਲੀ ਵਾਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੇਤਨਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ ਔਰ ਇਸ ਕਿਤਾਬ ਨੂੰ ਲੇਖਿਕਾ ਨੇ ਸਾਜਨ ਕੀ ਬੇਟੀਆਂ ਦੇ ਨਾਮ ਹੀ ਸਮਰਪਣ ਕੀਤਾ ਹੈ।
ਇੱਕ ਸੌ ਦਸ ਪੰਨਿਆਂ ਦੀ ਇਸ ਕਿਤਾਬ ਦੇ ਵਿੱਚ ਕਰੀਬ ਪੰਦਰਾਂ ਕਹਾਣੀਆਂ ਨੇ ਔਰ ਇਹ ਸਾਰੀਆਂ ਕਹਾਣੀਆਂ ਵੱਖ-ਵੱਖ ਵਿਸ਼ਿਆਂ ਉੱਤੇ ਕੇਂਦਰਿਤ ਹੈ। ਲੇਖਿਕਾ ਕਿਤਾਬ ਦੇ ਆਰੰਭ ਵਿੱਚ ਸਪਸ਼ਟ ਕਰਦੀ ਹੈ ਕਿ ਇਹ ਕਹਾਣੀਆਂ ਕੈਨੇਡੀਅਨ ਮਾਹੌਲ ਵਿੱਚ ਲਿਖੀਆਂ ਗਈਆਂ, ਪਰ ਫਿਰ ਵੀ ਇਹਨਾਂ ਦਾ ਵਿਸ਼ਾ ਜਾਂ ਇਹਨਾਂ ਦੀਆਂ ਘਟਨਾਵਾਂ ਜੋ ਵਿੱਚ ਲਿਖੀਆਂ ਨੇ ਉਹ ਸੰਸਾਰ ਦੇ ਕਿਸੇ ਕੋਨੇ ਵਿੱਚ ਵੀ ਵਾਪਰਦੀਆਂ ਹੋਈਆਂ ਤੁਹਾਨੂੰ ਦਿਸ ਸਕਦੀਆਂ ਹੈ। ਉਹਦੇ ਨਾਲ ਜ਼ਿਆਦਾਤਰ ਕਹਾਣੀਆਂ ਲੇਖਿਕਾ ਦੇ ਇਰਦ ਗਿਰਦ ਵਾਪਰੇ ਘਟਨਾਕ੍ਰਮ ਦੇ ਉੱਤੇ ਹੈ, ਜਿਸ ਕਰਕੇ ਜ਼ਿਆਦਾ ਪਾਤਰ ਸਾਨੂੰ ਘੱਟ ਮਹਿਸੂਸ ਹੁੰਦੇ ਆ। ਪਾਤਰ ਉਹ ਸਾਰੀ ਘੱਟ ਹੈ ਕਿਉਂਕਿ ਆਲੇ ਦੁਆਲੇ ਵਾਪਰੀਆਂ ਕਿਤੇ ਉਹ ਸਿੱਧੇ ਤੌਰ ਤੇ ਮੈਂ ਲਫ਼ਜ਼ ਵਰਤਦੀ ਹੈ, ਜਿੱਥੋਂ ਪਤਾ ਲੱਗਦਾ ਵੀ ਜੋ ਕੁਝ ਉਹਨੇ ਲਿਖਿਆ ਉਹਦੇ ਆਲੇ ਦੁਆਲੇ ਵਾਪਰੀਆਂ ਹੋਈਆਂ ਘਟਨਾਵਾਂ ਤੇ ਆਧਾਰਿਤ ਹੈ। ਦੂਜੇ ਨੰਬਰ ਤੇ ਕਹਾਣੀ ਜਿਹੜੀ ਹੈ ਉਹ ਸਾਦੀ ਹੈ, ਸਰਲ ਹੈ ਤੇ ਸਪਸ਼ਟ ਸੌਖੇ ਸ਼ਬਦਾਂ ਵਿੱਚ ਹੈ, ਜਿਸ ਕਰਕੇ ਇੱਕ ਰਵਾਨਗੀ, ਇੱਕ ਸਵਾਦ ਜਿਹੜਾ ਆ ਉਹ ਕਿਤਾਬ ਦਾ ਨਾਲ ਦੀ ਨਾਲ ਤੁਰਿਆ ਰਹਿੰਦਾ ਹੈ। ਭਾਵੇਂ ਕਿ ਪਹਿਲੀ ਕੋਸ਼ਿਸ਼ ਹੈ ਲੇਖਕਾਂ ਦੀ, ਪਰ ਕਹਾਣੀਆਂ ਸਾਰੀਆਂ ਆਪੋ ਆਪਣੇ ਵਿਸ਼ੇ ਵਿੱਚ ਪੂਰੀ ਤਰ੍ਹਾਂ ਸਫਲ ਨੇ। ਤੁਸੀਂ ਕਹਾਣੀਆਂ ਪੜ੍ਹਨਾ ਚਾਹੁੰਦੇ ਹੋ, ਕਿਸੇ ਨਵੇਂ ਲੇਖਕ ਜਾਂ ਲੇਖਿਕਾ ਨੂੰ ਪੜ੍ਹਨਾ ਚਾਹੁੰਦੇ ਹੋ, ਤਾਂ ਜਸਬੀਰ ਮਾਨ ਦੀ ਇਹ ਕਿਤਾਬ ਸਾਜਨ ਕੇ ਬੇਟੀਆਂ ਮੈਂ ਜ਼ਰੂਰ ਤੁਹਾਨੂੰ ਸੁਝਾਵਾਂਗਾ ਕਿ ਇਹ ਤੁਸੀਂ ਖਰੀਦ ਕੇ ਪੜ੍ਹੋ। ਤੁਹਾਡੇ ਜਿਹੜੇ ਆ ਜੋ ਤੁਹਾਡੀ ਕਸਵੱਟੀ ਹੈ ਉਹਦੇ ਉੱਤੇ ਇਹ ਕਿਤਾਬ ਖਰੀ ਉਤਰ ਸਕਦੀ ਹੈ। ਅੱਗੇ ਪੰਜਵੇਂ ਨੰਬਰ ਤੇ ਜ਼ਿਕਰ ਕਰਨ ਲੱਗਿਆ ਪ੍ਰਸਿੱਧ ਸਾਹਿਤਕਾਰ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਕਹਾਣੀ ਸੰਗ੍ਰਹਿ ਕਿਤਾਬ ਦੀ, ਜਿਸ ਦਾ ਨਾਮ ਹੈ ਅੱਧੀ ਵਾਟ। ਇਹ ਕਿਤਾਬ ਦੇ ਵਿੱਚ ਕਰੀਬ ਦਸ ਕਹਾਣੀਆਂ ਆ ਔਰ ਦਸੇ ਕਹਾਣੀ ਦਾ ਵਿਸ਼ਾ ਵਸਤੂ ਬਿਲਕੁਲ ਨਵਾਂ ਵੱਖਰੇ ਜਿਹੇ ਕਿਸਮ ਦਾ ਲੱਗਦਾ ਹੈ ਜਦੋਂ ਪੜ੍ਹਦੇ ਹਾਂ। ਇੱਕ ਆਮ ਜਿਵੇਂ ਕਹਾਣੀਆਂ ਪੜ੍ਹਦੇ ਹਾਂ ਉਹਦੇ ਤੋਂ ਥੋੜ੍ਹੀ ਜਿਹੀ ਹਟਵੀਆਂ ਇਹ ਕਹਾਣੀਆਂ। ਇਹ ਜਿਹੜਾ ਐਡੀਸ਼ਨ ਮੈਂ ਪੜ੍ਹਿਆ ਇਹ ਵੀਹ ਸੌ ਵੀਹ ਵਿੱਚ ਪ੍ਰਕਾਸ਼ਿਤ ਹੋਇਆ, ਜਿਹਨੂੰ ਚੇਤਨਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਔਰ ਇਹਦੇ ਵਿੱਚ ਕਹਾਣੀਆਂ ਬਹੁਤ ਹੀ ਜਿਹੜੇ ਖਾਸ ਤੌਰ ਤੇ ਮਿਹਨਤਕਸ਼ ਲੋਕ ਨੇ, ਕਿਰਤੀ ਲੋਕ ਨੇ, ਮਜ਼ਦੂਰ ਵਰਗ ਦੀ ਗੱਲ ਹੈ, ਉਹਦੇ ਨਾਲ ਨਾਲ ਮਨੁੱਖੀ ਸੋਚ ਕਿਵੇਂ ਬਦਲਦੀ ਹੈ ਸਮੇਂ-ਸਮੇਂ ਤੇ, ਕਿਵੇਂ ਗਿਰਗਟ ਵਾਂਗੂ ਰੰਗ ਬਦਲਦੀ ਹੈ, ਉਹਦੇ ਬਾਰੇ ਬਹੁਤ ਖੂਬਸੂਰਤ ਕਹਾਣੀਆਂ ਜਿਹੜੀਆਂ ਇਹਦੇ ਵਿੱਚ ਸ਼ਾਮਲ ਹੈ। ਜਿਹਦੇ ਵਿੱਚ ਜਿਵੇਂ ਕੰਮ ਕਿ ਚੰਮ ਕਹਾਣੀ ਕੁਝ ਇਸੇ ਹੀ ਤਰ੍ਹਾਂ ਦੀ ਹੈ, ਦਸਤਖਤ, ਪਰਦੇਸੀ, ਦੂਧ ਬਰਾਬਰ, ਇਹ ਸਾਰੀਆਂ ਕਹਾਣੀਆਂ ਕੁਝ ਸਾਡੇ ਪਤੀ ਪਤਨੀ ਦੇ ਰਿਸ਼ਤਿਆਂ ਨਾਲ ਸੰਬੰਧਿਤ, ਸਾਡੇ ਪਰਿਵਾਰਕ ਰਿਸ਼ਤਿਆਂ ਨਾਲ ਸੰਬੰਧਿਤ ਕਹਾਣੀਆਂ ਵੀ ਹੈਗੀਆਂ ਨੇ ਜੋ ਬਹੁਤ ਖੂਬਸੂਰਤੀ ਨਾਲ ਪੇਸ਼ ਕੀਤੀਆਂ ਹੋਈਆਂ ਨੇ। ਪਰ ਤੁਸੀਂ ਜਦੋਂ ਇਹ ਕਿਤਾਬ ਪੜ੍ਹਨੀ ਆਰੰਭ ਕਰਦੇ ਹੋ ਤਾਂ ਮੈਂ ਖਾਸ ਤੌਰ ਤੇ ਤੁਹਾਨੂੰ ਸੁਜੈਸਟ ਕਰਾਂਗਾ ਕਿ ਇਸੇ ਕਿਤਾਬ ਦੇ ਵਿੱਚ ਪੰਦਰਾਂ ਨੰਬਰ ਤੇ ਕਹਾਣੀਆਂ ਸ਼ੁਰੂ ਹੋਣ ਤੋਂ ਪਹਿਲਾਂ ਸੰਤ ਸਿੰਘ ਸੇਖੋਂ ਹੋਰਾਂ ਦੇ ਦੋ ਸ਼ਬਦ ਲਿਖੇ ਹੋਏ ਨੇ, ਜਿਸ ਦਾ ਭਾਵ ਹੈ ਕਿ ਮੇਰੀ ਕਹਾਣੀ ਵਿੱਚ ਕੀ ਕੁਝ ਨਹੀਂ। ਸੋ ਜੇ ਤੁਸੀਂ ਇਹਨੂੰ ਪਹਿਲਾਂ ਪੜ੍ਹ ਲੈਂਦੇ ਹੋ ਤਾਂ ਕਹਾਣੀਆਂ ਪੜ੍ਹਨ ਦਾ ਸਵਾਦ ਜਿਹੜਾ ਆ ਹੋਰ ਵਧੀਆ ਹੋ ਸਕਦਾ ਹੈ, ਤੇ ਜੇ ਨਹੀਂ ਪੜ੍ਹਦੇ ਤਾਂ ਕਿਤੇ ਕਿਤੇ ਤੁਹਾਨੂੰ ਸ਼ਾਇਦ ਕਹਾਣੀ ਦੀ ਕੋਈ ਸਮਝ ਨਾ ਵੀ ਆਵੇ, ਹੋ ਸਕਦਾ ਹੈ। ਪਰ ਜੇ ਕਹਾਣੀਆਂ ਸਮਝ ਨਹੀਂ ਆਈਆਂ ਪਰ ਪੜ੍ਹ ਲਈਆਂ, ਉਹਦੇ ਬਾਅਦ ਵੀ ਜੇ ਤੁਸੀਂ ਇਹ ਪੜ੍ਹ ਲੈਂਦੇ ਹੋ ਕਿ ਮੇਰੀ ਕਹਾਣੀ ਵਿੱਚ ਕੀ ਕੁਝ ਨਹੀਂ, ਤਾਂ ਤੁਹਾਨੂੰ ਪੜ੍ਹੀ ਹੋਈ ਕਹਾਣੀ ਦੀ ਚੰਗੀ ਤਰ੍ਹਾਂ ਜਿਹੜੀ ਹੈ ਉਹ ਸਮਝ ਆ ਜਾਵੇਗੀ ਤੇ ਇਹ ਪੜ੍ਹ ਕੇ ਵੀ ਤੁਹਾਨੂੰ ਪਤਾ ਲੱਗੂਗਾ ਕਿ ਲੇਖਕ ਦੀ ਸੋਚ, ਸਮਝ, ਸਮਾਜ ਪ੍ਰਤੀ ਉਹਦਾ ਨਜ਼ਰੀਆ ਕਿਸ ਢੰਗ ਦਾ ਸੀ, ਜਿਸ ਢੰਗ ਦੇ ਵਿੱਚੋਂ ਇਹ ਕਹਾਣੀਆਂ ਪੈਦਾ ਹੋਈਆਂ। ਕੁੱਲ ਮਿਲਾ ਕੇ ਦਸ ਕਹਾਣੀਆਂ ਆ ਔਰ ਕਰੀਬ ਇੱਕ ਸੌ ਤੇ ਵੀਹ ਪੰਨਿਆਂ ਦੀ ਇਹ ਕਿਤਾਬ ਹੈ। ਸਾਰੀਆਂ ਹੀ ਕਹਾਣੀਆਂ ਪੜ੍ਹਨ ਯੋਗ ਨੇ। ਸੋ ਪੰਜਵੇਂ ਨੰਬਰ ਤੇ ਕਿਤਾਬ ਹੈ ਸੰਤ ਸਿੰਘ ਸੇਖੋਂ ਦੀ ਅੱਧੀ ਵਾਟ।
ਉਮੀਦ ਕਰਦਾ ਕਿ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪ੍ਰੋਗਰਾਮ ਵਾਕਈ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਇਹ ਚੈਨਲ Majha Worldwide ਸਬਸਕ੍ਰਾਈਬ ਕਰਦੇ ਜਾਣਾ।
ਸੂਰਤ ਬਣਾ ਦਿੰਦਾ ਹੈ।
ਖੈਰ, ਹੋਰ ਸਮਾਂ ਨਾ ਲਵਾਂ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਹੋਰ ਨਵੀਆਂ ਕਿਤਾਬਾਂ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।